ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਸਰਜੀਤ ਸਿੰਘ ਮੈਂ ਫਾਜ਼ਿਲਕਾ ਦਾ ਰਹਿਣ ਵਾਲਾ ਸਰ ਜੀ ਸਰ ਮੈਂ ਆਰਮੀ ਤੋਂ ਰਿਟਾਇਰਮੈਂਟ ਲਿਆ ਸਰ 18 ਸਾਲ ਨੌਕਰੀ ਕੀਤੀ ਆਰਮੀ ਦੀ ਔਰ ਉਸ ਵਕਤ ਹਾਲਾਤ ਇਹੀ ਸੀਗੇ ਘਰ ਦੀ ਗਰੀਬੀ ਸੀਗੀ ਤੇ ਮਜਬੂਰੀ ਨਾਲ ਫੌਜ ਵਿੱਚ ਜਾਣਾ ਪਿਆ ਸਰ ਮਜਬੂਰੀ ਏ ਸੀਗੀ ਸਰ ਮੈਂ ਟੀਚਰ ਦੀ ਤਿਆਰੀ ਵੀ ਕਰ ਰਿਹਾ ਸੀਗਾ ਜੀਬੀਡੀ ਦੀ ਤਿਆਰੀ ਕੀਤੀ ਸੀਗੀ ਪਰ ਉਦੋਂ ਸਰਕਾਰਾਂ ਦੇ ਹਾਲਾਤ ਇਦਾਂ ਦੇ ਸੀ ਕਿ ਫੌਜ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਸੀਗਾ ਨੌਕਰੀ ਦਾ ਇੱਕ ਹੀ ਰਸਤਾ ਸੀ ਸਰ ਤੇ ਫੌਜ ਵਿੱਚ ਨੌਕਰੀ ਕਰਕੇ ਸਰ ਮੇਰੇ ਦਿਲ 'ਚ ਹਮੇਸ਼ਾ ਰਹਿੰਦੀ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ ਪੰਜਾਬ ਵਿੱਚ ਨੌਕਰੀ ਮਿਲੇ ਤੇ ਜਦੋਂ ਮੇਰੀ 15 ਸਾਲ ਦੀ ਨੌਕਰੀ ਪੂਰੀ ਹੋ ਗਈ ਤਾਂ ਮੈਂ ਉਸ ਵਾਰ ਰਿਟਾਇਰਮੈਂਟ ਲੈ ਸਕਦਾ ਸੀ ਮੇਰਾ ਹੱਕ ਸੀਗਾ ਤੇ ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਕਿ ਮੈਂ ਪੜਨਾ ਹੈ ਤੇ ਹੋਰ ਪੜ ਕੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਸਰ ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਰ ਉਦੋਂ ਵੀ ਮੌਕਾ ਮਿਲਿਆ ਸੀ ਮਤਲਬ ਪਰ ਸਾਡਾ ਕੀ ਉਹੀ ਹੁੰਦਾ ਕਿ ਸਰ ਜੇ ਫੌਜ ਵਿੱਚ ਆਏ ਤਾਂ ਸਿੱਧੇ ਸਾਦੇ ਸੰਤ ਸਿਪਾਹੀ ਆ ਫੌਜ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸੌਂ ਚੁਕਾਈ ਜਾਂਦੀ ਸੀ ਵੀ ਤੁਸੀਂ ਅੱਜ ਤੋਂ ਸੰਤ ਸਿਪਾਹੀ ਹੋ ਤੁਸੀਂ ਸੰਤ ਵੀ ਹੋ ਤੇ ਸਿਪਾਹੀ ਵੀ ਹੋ ਲੜੋਗੇ ਵੀ ਤੇ ਸੰਤਾ ਵਾਂਗ ਤੁਸੀਂ ਚੁੱਪ ਵੀ ਰਹਿਣਾ ਜੇ ਤੁਸੀਂ ਆਰਗੂਮੈਂਟ ਨਹੀਂ ਕਰ ਸਕਦੇ ਤੇ ਸਰ ਦੋ ਮਤਲਬ ਸਰਕਾਰਾਂ ਦੇ ਹਾਲਾਤ ਇਦਾਂ ਸੀਗੇ ਕਿ ਸਾਡੇ ਕੋਲ ਨਾ ਕੋਈ ਸ਼ਪਾਰ ਸੀ ਨਾ ਕੋਈ ਜੁਗਾੜ ਸੀ ਨਾ ਕਿਸੇ ਨੂੰ ਦੇਣ ਦੀ ਪਾਵਰ ਸੀ ਕਿੰਨੀ ਕੁਛ ਤੇ ਹੁਣ ਇਸ ਸਰਕਾਰ ਦੀ ਇੰਨੀ ਰਹਿਮਤ ਹੋਈ ਹੈ ਕਿ ਇਸ ਪੰਜਾਬ ਤੇ ਮੇਰੇ ਇਕੱਲੇ ਤੇ ਨਹੀਂ ਸਰ ਪੂਰੇ ਪੰਜਾਬ ਤੇ ਹੈ ਕਿ ਪੂਰੇ ਪੰਜਾਬ ਨੂੰ ਮੌਕਾ ਮਿਲਿਆ ਇਮਾਨਦਾਰੀ ਨਾਲ ਭਰਤੀ ਹੁੰਦੀ ਹੈ ਸਰ ਜੋ ਪੜ੍ਹਾਈ ਕੀਤੀ ਹੈ ਉਹ ਪੇਪਰਾਂ 'ਚ ਆਉਂਦਾ ਹੈ ਉਹ ਜਿੰਨਾ ਪੜ੍ਹਿਆ ਲਿਖ ਦਿਓ ਉਹਦਾ ਰਿਜ਼ਲਟ ਜ਼ਰੂਰ ਮਿਲਦਾ ਹੈ ਇਹ ਸੱਚਾਈ ਹੈ ਸਰ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਰ ਮੈਂ ਇਸ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਪੰਜਾਬ ਪਟਵਾਰੀ ਵਿੱਚ ਮੇਰੀ ਸਿਲੈਕਸ਼ਨ ਪੰਜਾਬ ਪਟਵਾਰੀ ਵਿੱਚ ਸਿਲੈਕਸ਼ਨ ਹੋਈ ਸਰ ਮਾਲ ਪਟਵਾਰੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ ਕਿ ਮੈਂ ਆਖਰ ਨੂੰ ਆਪਣੀ ਜਗ੍ਹਾ ਤੇ ਆ ਗਿਆ ਮੈਂ ਆਪਣੇ ਘਰ ਜਦੋਂ ਪੇਪਰ ਦਿੱਤੇ ਉਸ ਤੋਂ ਬਾਅਦ ਘਰੇ ਚਿੱਠੀ ਆਈ ਜੇ ਕਿਵੇਂ ਹੋਇਆ ਪਤਾ ਕਿੱਥੇ ਲੱਗਿਆ ਪਤਾ ਕਿਵੇਂ ਲੱਗਿਆ ਵੀ ਨੌਕਰੀ ਮਿਲ ਰਹੀ ਸਰ ਅਰੇ ਚਿੱਠੀ ਆਈ ਸੀ ਸਰ ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀਗੀ ਸਰ ਮੇਲ ਵੀ ਆਈ ਹੈ ਮੇਰੇ ਮੈਸੇਜ ਵੀ ਆਇਆ ਇਸ ਮੇਲ 'ਚ ਤੇ ਫਿਰ ਮੈਂ ਉਸ ਤੋਂ ਬਾਅਦ ਹੀ ਮੈਂ ਰਿਟਾਇਰਮੈਂਟ ਲਈ ਮੈਂ ਪਹਿਲੇ ਰਿਟਾਇਰਮੈਂਟ ਵੀ ਨਹੀਂ ਹੋਇਆ ਸੀ ਸਰ ਮੈਂ ਜਲਦੀ ਨੌਕਰੀ ਵਿੱਚ ਹੀ ਪੇਪਰ ਦਿੱਤਾ ਸੀ ਸਰ ਐਨਓਸੀ ਲੈ ਕੇ ਫੌਜੀ ਅੱਛਾ ਜੀ ਸਰ ਤੇ ਮੈਂ ਉਹਦੇ ਵਿੱਚ ਮੈਂ ਇਹੀ ਕਹਾਂਗਾ ਸਰ ਕਿ ਮੈਨੂੰ ਮੇਰੀ ਇੱਛਾ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ ਪੰਜਾਬ ਦੇ ਵਿੱਚ ਰਹਾ ਤੇ ਲੋਕ ਬਹੁਤ ਵਾਰ ਜਾਣ ਦੀ ਕੋਸ਼ਿਸ਼ ਕਰਦੇ ਸਰ ਮੇਰੇ ਭਾਂਜੇ ਭਾਂਜੇ ਵੀ ਹਾਈਲਾਈਟਸ ਕਰੀ ਬੈਠੇ ਆ ਉਹਨਾਂ ਨੂੰ ਮੈਂ ਬੜਾ ਕਹਿਣਾ ਔਰ ਅਜੇ ਵੀ ਉਹਨਾਂ ਨੂੰ ਮੈਂ ਆਪਣੀ ਕਹਿਣਾ ਕਿ ਮੇਰੀ ਕਿ ਤੁਸੀਂ ਸੋਚ ਲੈ ਲਓ ਜਿਵੇਂ ਆਪਣੇ ਮੰਤਰੀ ਸਾਹਿਬ ਦੀ ਸੋਚ ਹੈ ਕਿ ਬਾਹਰ ਦਾ ਸਮੁੰਦਰ ਲੁੱੜ ਰਿਹਾ ਬਾਹਰ ਨੂੰ ਜਾ ਰਹੇ ਆ ਤੇ ਆਪਣੇ ਪੰਜਾਬ ਵਿੱਚ ਰਹਿ ਕੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ ਔਰ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਸਾਡੇ ਵੇਲੇ ਹਾਲਾਤ ਸੀ ਕਿ ਅਸੀਂ ਮਜਬੂਰੀ ਨੂੰ ਬਾਹਰ ਗਏ ਆ ਸੀ ਫੌਜੀ ਲੱਗ ਗਏ ਆ ਫੌਜ ਵਿੱਚ ਪਰਦੇਸ ਰਹੇ ਆ ਤੇ ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ ਪੋਜ ਵਿੱਚ ਰਹਿ ਕੇ ਵੀ ਸਾਨੂੰ ਹਮੇਸ਼ਾ ਲਲਕ ਰਹਿੰਦੀ ਸੀ ਕਿ ਪੰਜਾਬ ਜਾਈਏ ਜਦੋਂ 6 ਮਹੀਨਿਆਂ ਬਾਅਦ ਛੁੱਟੀਆਂ ਆਉਂਦੇ ਸੀ ਤੇ ਜਦੋਂ ਫਰੋਜਪੁਰ ਰੇਲਵੇ ਸਟੇਸ਼ਨ ਤੇ ਉਤਰਦੇ ਸੀ ਟ੍ਰੇਨ ਤੇ ਉਤਰ ਕੇ ਪਹਿਲਾਂ ਧਰਤੀ ਨੂੰ ਨਮਸਕਾਰ ਕਰਦੇ ਸੀ ਕਿ ਆਦੀ ਧਰਤੀ ਤੇ ਪਹੁੰਚ ਗਏ ਆ ਸਰ ਬਹੁਤ ਮੜਾ ਬਾਹਰ ਡਿਊਟੀਆਂ ਹੁੰਦੀ ਸੀ 72 72 ਘੰਟਿਆਂ ਦੀ ਪੈਟਰੋਲਿੰਗ ਵੀ ਜਾਂਦੇ ਸੀ ਬਾਹਰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ ਪਰ ਫਿਰ ਵੀ ਹਮੇਸ਼ਾ ਪੰਜਾਬ ਨਾਲ ਜੁੜੇ ਰਹੇ ਸਰ ਔਰ ਪੰਜਾਬ ਵਿੱਚ ਮੈਂ ਪੰਜੇ ਬਣ ਜਿਉਂ ਇਹ ਕਹਿਣਾ ਕਿ ਤੁਸੀਂ ਬਾਹਰਲੇ ਦੇਸ਼ਾਂ ਨੂੰ ਕਿਉਂ ਜਾਂਦੇ ਹੋ ਜੇ ਕੁਝ ਕਰਨਾ ਚਾਹਦੇ ਤੁਹਾਡੇ ਜਦਮ ਹੈਗਾ ਤੁਹਾਡੀ ਸੋਚ ਹੈਗੀ ਹੈ ਪੜ੍ਹਾਈ ਕਰਦੇ ਹੋ ਤੁਸੀਂ ਇੰਨੇ ਪੜੇ ਲਿਖੇ ਹੋ ਤਾਂ ਆਪਣੇ ਪੰਜਾਬ ਵਿੱਚ ਕਰੋ ਔਰ ਉਹਨਾਂ ਦੀ ਖੁਸ਼ ਨਸੀਬੀ ਹੈ ਤੇ ਇਹ ਹੈ ਕਿ ਅੱਜ ਮੈਂ ਵੀ ਉਸ ਵਿੱਚ ਖੁਸ਼ ਨਸੀਬ ਹਾਂ ਕਿ ਅੱਜ ਦੀ ਸਰਕਾਰ ਬਹੁਤ ਵਧੀਆ ਹੈ ਕਿ ਜਿੰਦੇ ਸਾਨੂੰ ਮੌਕਾ ਮਿਲਦਾ ਆਪਣੀ ਮਿਹਨਤ ਨੂੰ ਰੰਗ ਦੇਖਣ ਦਾ ਅਸੀਂ ਜਦ ਮਿਹਨਤ ਕਰਦੇ ਆ ਤਾਂ ਫਲ ਜਰੂਰ ਮਿਲਦਾ ਸਰ ਥੈਂਕ ਯੂ ਸਰ ਥੈਂਕ ਯੂ ਇਸ ਸਰ ਇਸ ਸਰਕਾਰ ਦਾ ਥੈਂਕ ਯੂ ਬਹੁਤ ਬਹੁਤ ਤੇ ਨਾ ਹੁਣ ਜਿਹੜਾ ਮਹਿਕਮਾ ਮਿਲਿਆ ਸਰ ਉਹ ਵੀ ਬੜਾ ਮਾਣ ਦਿੱਤਾ ਹੈ ਬਿਲਕੁਲ ਸਰ ਲੋਕ ਡੀਸੀ ਨੂੰ ਵੀ ਕਹਿੰਦੇ ਤੂੰ ਕਿਹੜਾ ਪਟਵਾਰੀ ਲੱਗੇ ਥੈਂਕ ਯੂ ਸਰ ਹੁਣ ਜਿਹੜਾ ਉਹ ਵੀ ਤਨਦੇਹੀ ਨਾਲ ਜਿਸ ਤਰ੍ਹਾਂ ਤੁਸੀਂ ਕਹਿ ਕੇ ਤੁਹਾਨੂੰ ਫੌਜ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਮਾਨਦਾਰੀ ਨਾਲ ਜੀ ਸਰ ਕੰਮ ਕਰਨਾ ਤੁਸੀਂ ਜੰਗਲਾਂ 'ਚ ਪੱਤਰ-ਪੱਤਰ ਘੰਟੇ ਪਟੋਲਿੰਗ ਕਰਕੇ ਦੇਸ਼ ਦੀ ਸੇਵਾ ਵੀ ਕੀਤੀ ਹੈ ਤੇ ਹੁਣ ਪੰਜਾਬ ਦੀ ਸੇਵਾ ਦਾ ਟਾਈਮ ਹੈ ਤੇ ਤੁਹਾਡੀ ਇੱਛਾ ਹੈ ਤਾਂ ਜਰੂਰ ਕਰੋ ਉਹ ਆਵਦਾ ਜਿਵੇਂ ਉਧਰ ਨਾਮ ਕਮਾਇਆ ਇਧਰ ਵੀ ਤੁਹਾਡਾ ਨਾਮ ਹੋਵੇ ਕਿ ਹਾਂ ਜੀ ਕੋਈ ਕੋਈ ਮੁੰਡਾ ਪਟਵਾਰੀ ਬਣਿਆ ਸਾਡੇ ਇਲਾਕੇ ਦਾ ਤੇ ਉਹਨੇ ਸਾਰਾ ਸੁਧਾਰ ਕੇ ਰੱਖਤਾ ਸਿਸਟਮ ਸੋ ਸਿਸਟਮ ਨੂੰ ਸੁਧਾਰਨ ਚ ਕੱਲਾ ਭਗਵਾਨ ਤਵਾ ਨਹੀਂ ਕੁਝ ਕਰ ਸਕਦਾ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਸਾਰਿਆਂ ਨੂੰ ਐਫਰਟ ਕਰਨੀ ਪਊਗੀ ਇੱਕ ਲਹਿਰ ਪਰਾਉਣੀ ਪਊਗੀ ਇੱਕ ਮੋਹਿਮ ਪਰਾਉਣੀ ਪਊਗੀ ਔਰ ਤੁਸੀਂ ਉਸ ਮੋਹਿਮ ਦਾ ਇੱਕ ਹਿੱਸਾ ਹੋਵੋਗੇ ਥੈਂਕ ਯੂ ਸਰ ਥੈਂਕ ਯੂ ਸਰ ਇੱਕ ਮੈਂ ਹੀ ਕਹਿਣਾ ਚਾਹੂੰਗਾ ਸਰ ਕਿ ਇਸ ਸਰਕਾਰ ਨੂੰ ਤਾਂ ਬਹੁਤ ਥੈਂਕ ਯੂ ਬੋਲਦਾ ਧੰਨਵਾਦ ਬੋਲਾਂਗਾ ਸਰ ਹਮੇਸ਼ਾ ਯਾਦ ਰੱਖਾਂਗਾ ਰੱਖਾਂਗਾ ਔਰ ਸਰ ਤੁਹਾਡੇ ਸਾਡੇ ਜੋ ਸੀਐਮਾਨ ਸਾਹਿਬ ਤੁਸੀਂ ਹੀ ਹੋ ਸਰ ਤੁਹਾਡੀ ਸੋਚ ਨੂੰ ਸਲੂਟ ਕਰਦਾ ਸਰ 100% ਕਿਉਂਕਿ ਤੁਹਾਡੀ ਸੋਚ ਬਹੁਤ ਵਧੀਆ ਹੈ ਜੋ ਬਾਹਰ ਨੂੰ ਜਾ ਰਿਹਾ ਸੀ ਸਮੁੰਦਰ ਉਹਨੂੰ ਤੁਸੀਂ ਬੰਨ ਪਾਤਾ ਨੱਕਾ ਲਾਤਾ ਹੁਣ ਬਾਹਰ ਜਾਣ ਲੋਕ ਬੰਦ ਹੋ ਗਏ ਸਰ ਹੁਣ ਇਸੇ ਆਪਣੇ ਪੰਜਾਬ ਵਿੱਚ ਹੀ ਸੇਵਾ ਕਰਨਗੇ ਸਰ ਨਹੀਂ ਨਹੀਂ ਬਾਹਰ ਬੰਦ ਵੀ ਨਹੀਂ ਹੋਏ ਬਾਹਰੋਂ ਆਉਣ ਵੀ ਲੱਗੇ ਆਉਣ ਵੀ ਲੱਗੇ ਸਰ ਥੈਂਕ ਯੂ ਸਰ ਕਿ ਅਸੀਂ ਹੁਣ ਵਾਪਸ ਆ ਰਹੇ ਹਾਂ ਬਹੁਤ ਸਾਰੇ ਮੁੰਡੇ ਆਏ ਨੇ ਮੈਨੂੰ ਮਿਲ ਕੇ ਵੀ ਗਏ ਨੇ ਕੰਮਕਾਰ ਕਰਨਗੇ ਇੱਥੇ ਤੁਹਾਪਾ ਪੰਜਾਬ ਨੂੰ ਠੀਕ ਕਰੀਏ ਕਿਉਂ ਆਪਾਂ ਬਗਾਨੇ ਮੁਲਕਾਂ ਚ ਜਾ ਕੇ ਉੱਤੇ ਬਰਫਾਂ ਚ ਨਾ ਆਪਣੇ ਨਾਲ ਕੋਈ ਸੱਭਿਆਚਾਰ ਮਿਲਦਾ ਨਾ ਉਹਨਾਂ ਨਾਲ ਕੋਈ ਬੋਲੀ ਮਿਲਦੀ ਹੈ ਨਾ ਮੌਸਮ ਆਪਣੇ ਅਨੁਕੂਲ ਦਾ ਆਪਣੇ ਕੋਲੇ ਸਾਰਾ ਕੁਝ ਹੈ ਇੱਥੇ ਧਰਤੀ ਤੇ ਆਪਣੇ ਕੀ ਮੜਾ ਸਿਸਟਮ ਨੂੰ ਖਰਾਬ ਸੀ ਉਹ ਠੀਕ ਕਰ ਲਾਂਗੇ ਆਪਣਾ ਘਰ ਹੀ ਠੀਕ ਕਰੀਏ ਆਪਣੇ ਘਰ ਨੂੰ ਛੱਡ ਕੇ ਨਾ ਭਜਿਏ ਸੋ ਬਹੁਤ ਬਹੁਤ ਧੰਨਵਾਦ ਮੁਵਾਰਾ ਥੈਂਕ ਯੂ ਸਰ ਥੈਂਕ ਯੂ ਸਰ